ਇਹ ਹੈ ਬੀਟਲ ਨਸਲ ਦੀ ਬੱਕਰੀ ਹੈ ਇਹ। ਇਹ ਆਪਾਂ ਨੂੰ ਅਲਬਖਸ਼ ਘੋੜੇ ਵਾਲੇ ਬਾਈ ਸ਼ੈਰੀ ਤੋਂ ਗਿਫਟ ਆਈ ਹੈ ਇਹ।
ਅੱਛਾ
ਇਹ ਬੈਂਟਮ ਬਰੀਡ ਦਾ ਮੁਰਗਾ ਹੈ ਇਹ, ਫੈਂਸੀ ਬਰੀਡ ਆ ਜਾਂਦੀ ਹੈ ਇਹ ਵੀ।
ਅੱਛਾ ਇਹ ਆਹ ਕਿਹੜੀ ਬਰੀਡ ਦਾ ਯਾਰ ਬੱਕਰਾ?
ਇਹ ਬਾਈ ਜੀ ਪਿਗਮੀ ਬਰੀਡ ਦਾ ਬੱਕਰਾ ਇਹ।
ਅੱਛਾ।
ਇਹ ਪੰਜਾਬ 'ਚ ਬਹੁਤ ਰੇਅਰ ਹੈ, ਦੋ ਬੰਦਿਆਂ ਕੋਲ ਹੀ ਹੈ ਪੰਜਾਬ ਦੇ ਵਿੱਚ, ਇੱਕ ਆਪਣੇ ਕੋਲ ਤੇ ਇੱਕ ਬਾਈ ਕੋਲ ਹੋਰ ਹੈ ਇਹ।
ਲਓ ਵੀ ਮਿੱਤਰੋ, ਤੁਸੀਂ ਟਰੈਕਟਰਾਂ ਦੀਆਂ ਤੇ ਕਾਰਾਂ ਦੀਆਂ ਮੰਡੀਆਂ ਲੱਗੀਆਂ ਤਾਂ ਬਹੁਤ ਵਾਰੀ ਵੇਖੀਆਂ ਹੋਣੀਆਂ, ਤੇ ਪਰ ਤੁਹਾਨੂੰ ਅੱਜ ਅਸੀਂ ਇੱਕ ਘਰ ਦੇ ਵਿੱਚ ਪਸ਼ੂਆਂ ਦੀ ਮੰਡੀ ਵਿਖਾਵਾਂਗੇ। ਇਹ ਕੋਈ ਉਂਝ ਮੰਡੀ ਨਹੀਂ ਲੱਗੀ ਹੋਈ, ਇਹ ਬਾਈ ਬਾਈਆਂ ਦਾ ਕੰਮ ਆ ਸੇਲ ਪਰਚੇਜ਼ ਦਾ, ਤੇ ਬਾਕੀ ਬਾਈਆਂ ਨੇ ਬੜੇ ਸ਼ੌਂਕ ਦੇ ਨਾਲ ਰੱਖੇ ਹੋਏ ਆ। ਤੇ ਅੱਜ ਤੁਹਾਨੂੰ ਬਾਈ ਦੇ ਨਾਲ ਆਪਾਂ ਮਿਲਾਉਂਦੇ ਆ। ਆ ਜਾਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਰਾੜ ਫਾਰਮ ਸ਼੍ਰੀ ਮੁਕਤਸਰ ਸਾਹਿਬ ਤੇ ਪਹੁੰਚਣ ਲਈ।
ਅੱਛਾ ਜੀ। ਤੇ ਬਾਈ ਜੀ ਆਪਣਾ ਇਹ ਅਹ, ਤੁਸੀਂ ਮਾੜਾ ਜਿਹਾ ਦੱਸੋਗੇ ਜਾਨਵਰਾਂ ਬਾਰੇ ਵੀ ਇਹ?
ਇਹ ਆਪਣੇ ਕੋਲ ਕਬੂਤਰ ਰੱਖੇ ਹੋਏ ਜੀ।
ਕਬੂਤਰ। ਹੂੰ।
ਇਹਦੇ ਵਿੱਚ ਜਿਹੜੇ ਚਿੱਟੇ ਸਿਰ ਵਾਲੇ ਕਬੂਤਰ ਆ, ਇਹਨਾਂ ਨੂੰ ਮੁਖੀ ਕਬੂਤਰ ਕਿਹਾ ਜਾਂਦਾ।
ਹਾਂ।
ਫੈਂਸੀ ਬਰੀਡ ਆ ਗਈਆਂ ਸਾਰੀਆਂ ਇਹ, ਫੈਂਸੀ ਬਰੀਡ ਦੇ ਕਬੂਤਰ ਆ ਇਹ ਇਹਦੇ ਵਿੱਚ।
ਅੱਛਾ। ਅੱਛਾ।
ਆ ਅੱਗੇ ਆ ਉੱਡਣੇ ਕਬੂਤਰ ਆ ਗਏ, ਜਿਨ੍ਹਾਂ ਦੀਆਂ ਬਾਜ਼ੀਆਂ ਛੱਡ ਛੱਡਦੇ, ਮਲਵਈ ਕਬੂਤਰ ਕਿਹਾ ਜਾਂਦਾ ਇਹਨਾਂ ਨੂੰ।
ਠੀਕ ਹੈ, ਠੀਕ।
ਹਾਂਜੀ। ਤੇ ਆ ਅੱਗੇ ਆਪਣੇ ਕੋਲ ਸਾਝੇ ਕਬੂਤਰ ਆ ਗਏ ਜੀ, ਇਹ ਵੀ ਫੈਂਸੀ ਕਬੂਤਰਾਂ 'ਚ ਆ ਜਾਂਦੇ ਆ।
ਅੱਗੇ। ਅੱਛਾ। ਹਾਂ।
ਤੇ ਆ ਜਿਹੜੇ ਵਿੱਚ ਬੈਠੇ ਆ ਬਰਾਊਨ ਕਲਰ ਦੇ, ਇਹਨਾਂ ਨੂੰ ਚਿੱਲੇ ਕਿਹਾ ਜਾਂਦਾ ਜੀ। ਹਾਂਜੀ।
ਤੇ ਇੱਕ ਬਈ ਮੈਂ ਤੁਹਾਡੇ ਤੋਂ ਇਹ ਪੁੱਛਣਾ ਵੀ ਤੁਸੀਂ ਕਿੰਨੇ ਕੁ ਟਾਈਮ ਤੋਂ ਮਤਲਬ ਇਹ ਕੰਮ ਕਰ ਰਹੇ ਹੋ?
ਇਹ ਦੇਖੋ ਜੀ, ਕੰਮ ਬਾਈ ਜਸਮਿੰਦਰ ਬਰਾੜ ਨੇ ਸ਼ੁਰੂ ਕੀਤਾ ਸੀਗਾ।
ਅੱਛਾ।
ਬਾਈ ਹੁਣ ਆਪ ਹੈ ਨਹੀਂਗੇ ਇੱਥੇ, ਬਾਹਰ ਗਏ ਹੋਏ ਆ।
ਅੱਛਾ।
ਤੇ ਇਹ ਕੰਮ ਨੂੰ ਸਾਨੂੰ ਚੱਲਦੇ ਘੱਟ ਤੋਂ ਘੱਟ ਵੀਹ ਸਾਲ ਹੋ ਗਏ।
ਅੱਛਾ।
ਹਾਂਜੀ, ਫਾਰਮ ਆਪਾਂ ਹੁਣ ਸਟਾਰਟ ਕੀਤਾ, ਸ਼ੁਰੂ ਤੋਂ ਹੀ ਬਾਈ ਕੰਮ ਕਰਦੇ ਆ ਜੀ।
ਅੱਛਾ, ਨਹੀਂ ਜੇ ਮੰਨ ਮੰਨ ਕੇ ਚੱਲੋ ਵੀ ਕਿਸੇ ਨੇ ਇਹ ਮਤਲਬ ਤੁਹਾਡੇ ਤੋਂ ਲੈਣਾ ਹੋਵੇ, ਉਹ ਤੁਹਾਡੇ ਨਾਲ ਫੋਨ ਤੇ ਕੰਟੈਕਟ ਕਰੇ ਕਿ ਮਤਲਬ?
ਹਾਂਜੀ। ਹਾਂਜੀ, ਆਪਣਾ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਪੇਜ ਬਣਿਆ ਹੋਇਆ, ਤੇ ਆਪਣਾ ਨੰਬਰ ਵੀ ਤੁਹਾਨੂੰ ਬੋਲ ਦਾਂਗੇ ਆਪਾਂ ਵੀਡੀਓ ਦੇ ਐਂਡ ਦੇ ਵਿੱਚ, ਤੁਸੀਂ ਉਹ ਲਾ ਦੇਣਾ।
ਠੀਕ ਹੈ।
ਹਾਂਜੀ।
ਤੇ ਆਹ ਕਿਹੜੀ?
ਆਹ ਲੱਕੇ ਕਬੂਤਰ ਆ ਗਏ ਆਪਣੇ, ਆਮ ਹੀ ਤੁਸੀਂ ਦੇਖੇ ਹੋਣੇ ਪਿੰਡਾਂ ਦੇ ਵਿੱਚ ਇਹ।
ਅੱਛਾ।
ਇਹ ਲੱਕੇ ਕਬੂਤਰ ਹੈ ਜੀ, ਇਹ ਵੀ ਫੈਂਸੀ ਬਰੀਡ ਹੈ ਇੱਕ।
ਅੱਛਾ।
ਹਾਂਜੀ।
ਇਹ ਬਾਈ ਮਤਲਬ ਬੱਤਖਾਂ ਹੀ?
ਹਾਂਜੀ, ਇਹ ਬੱਤਕਾਂ, ਇਹ ਵੀ ਦੋ ਬਰੀਡ ਦੀਆਂ ਬੱਤਕਾਂ ਨੇ, ਬਲੈਕ ਦੀਆਂ, ਇਹ ਮਸਕੋਬੀ ਹੈ ਜਿਹੜੀਆਂ ਵਾਈਟ ਹੈ, ਵਾਈਟ ਪਿਜਨ ਬਰੀਡ ਦੀਆਂ ਬੱਤਕਾਂ ਇਹ। ਦੋ ਬਰੀਡ ਦੀਆਂ ਬੱਤਕਾਂ ਇਹ।
ਠੀਕ।
ਬੱਚੇ ਇਹਦੇ ਵਿੱਚ ਤਿੰਨੇ ਹੈਗੇ ਸਾਰੇ ਇਹ।
ਅੱਛਾ।
ਹਾਂਜੀ।
ਤੇ ਇੱਕ ਜਿਹੜਾ ਮਤਲਬ ਤੁਸੀਂ ਇਹਨਾਂ ਦੀ ਦੇਖ ਰੇਖ ਕਰਦੇ ਹੋ, ਤੁਸੀਂ ਆਪ ਕਰਦੇ ਹੋ ਕਿ ਕੋਈ ਮੁੰਡਾ ਵਗੈਰਾ ਰੱਖਿਆ ਹੋਇਆ ਜੀ?
ਆਪ ਵੀ ਕਰਦੇ ਆ ਤੇ ਸਾਡੇ ਕੋਲ ਮੁੰਡਾ ਵੀ ਰੱਖਿਆ ਹੋਇਆ ਕੰਮ ਕਰਨਾ, ਅਸੀਂ ਦਾਣਾ ਪਾਣੀ ਪਾਉਣਾ, ਕਿਉਂਕਿ ਜਾਨਵਰ ਬਹੁਤ ਜ਼ਿਆਦਾ ਆਪ ਦਾ ਲੋਟ ਨਹੀਂ ਆਉਂਦਾ ਗਈ, ਤਾਂ ਕਰਕੇ ਅਸੀਂ ਮੁੰਡਾ ਵੀ ਰੱਖਿਆ ਹੋਇਆ ਕੰਮ ਕਰਨਾ, ਦਾਣਾ ਪਾਣੀ ਪਾਉਂਦੇ।
ਅੱਛਾ। ਆ ਜਾਓ ਬਈ ਮਿੱਤਰੋ, ਤੁਹਾਨੂੰ ਇੱਧਰ ਵੀ ਵਿਖਾਉਂਦੇ ਆ। ਅੱਛਾ, ਇਹ ਇਹ ਮਤਲਬ ਕੁੱਕੜ ਆ ਜੀ? ਕੁੱਕੜ ਕੁੱਕੜਾਂ ਹੀ ਆਪਣਾ?
ਇਹਦੇ ਵਿੱਚ ਤਰਕੀ ਤੇ ਕੁੱਕੜ ਰੱਖੇ ਹੋਏ ਆਪਾਂ ਜੀ।
ਅੱਛਾ।
ਇਹ ਚਾਰ ਮੰਥ ਦੀ ਏਜ ਵਾਲੇ ਤਰਕੀ ਆ ਆਪਣੇ ਕੋਲੇ। ਬਰੀਡ ਤਾਂ ਆਪਣੇ ਇੱਧਰ ਦੀ, ਜਿਹੜੇ ਆਹ ਵਾਈਟ ਕਲਰ ਦੇ ਵਿੱਚ ਫਿਰਦੇ, ਇਹਨਾਂ ਦੇ ਬਲੈਕ ਬੈਕ ਵਿੱਚ ਡਾਟ ਜੇ ਆ, ਇਹ ਅਮਰੀਕਨ ਕਹਿੰਦਾ, ਅਮਰੀਕਨ ਤਰਕੀ ਕਿਹਾ ਜਾਂਦਾ ਇਹਨਾਂ ਨੂੰ।
ਹਾਂ।
ਹਾਂਜੀ। ਤੇ ਜਿਹੜੇ ਬਲੈਕ ਆ, ਇਹ ਇੰਡੀਅਨ ਆ ਜਾਂਦੇ ਬਲੈਕ ਤੇ ਵਾਈਟ ਕਲਰ ਦੇ ਵਿੱਚ। ਆਹ ਆਪਣੀ ਬ੍ਰਹਮਾ ਮੁਰਗੀ ਆ ਗਈ ਆਹ ਵਾਲੀ, ਕੋਲੰਬੀਅਨ ਬ੍ਰਹਮਾ ਇਹ।
ਅੱਛਾ। ਅੱਛਾ, ਕੋਲੰਬੀਅਨ ਮੁਰਗੀ, ਠੀਕ ਆ।
ਹਾਂਜੀ।
ਇਹ ਇਹ ਜਿਹੜੀ ਇਹ ਜਿਹੜੀ ਤੁਸੀਂ ਕੋਲੰਬੀਅਨ ਦੱਸਿਆ ਮੁਰਗੀ, ਇਹਦਾ ਆਪਣੀ ਜਿਹੜੀ ਦੇਸੀ ਮੁਰਗੀ ਆ ਉਹਦੇ ਨਾਲੋਂ ਰੇਟ ਜ਼ਿਆਦਾ ਹੁੰਦਾ ਇਹਨਾਂ ਦਾ?
ਹਾਂਜੀ, ਇਹ ਫੈਂਸੀ ਬਰੀਡ ਆ ਗਈ, ਰੇਟ ਇਹਦਾ ਉਹਦੇ ਨਾਲੋਂ ਡਬਲ ਹੁੰਦਾ, ਡਬਲ ਵੀ ਟ੍ਰਿਪਲ ਹੁੰਦਾ ਇਹਨਾਂ ਨਾਲੋਂ।
ਅੱਛਾ। ਤੇ ਇਹਨਾਂ ਦੇ
ਹਾਂਜੀ, ਸਾਈਜ਼ ਵੀ ਇਹਦਾ ਬਹੁਤ ਜ਼ਿਆਦਾ ਹੁੰਦਾ।
ਤੇ weight ਘੱਟ ਹੁੰਦਾ, ਸਾਈਜ਼ ਜ਼ਿਆਦਾ ਹੁੰਦਾ ਇਹਨਾਂ ਦਾ।
ਅੱਛਾ, ਤੇ ਇਹਨਾਂ ਦੇ ਆਂਡੇ ਉਂਡੇ ਵਗੈਰਾ ਵੀ ਵਿਕਦੇ ਜਾਂ?
ਹਾਂ, ਆਂਡੇ ਇਹਨਾਂ ਦਾ ਵਿਕਦਾ, ਇਹਨਾਂ ਦਾ ਆਂਡਾ ਵਿਕਦਾ ਸੌ ਰੁਪਏ ਦਾ ਇੱਕ।
ਅੱਛਾ, ਨਹੀਂ ਉਹਨਾਂ ਨਾਲੋਂ ਜ਼ਿਆਦਾ ਵੱਡਾ ਹੁੰਦਾ ਇਹਨਾਂ ਦਾ ਅੰਡਾ ਜੀ?
ਆਂਡਾ ਹੁੰਦਾ ਆਮ। ਹਾਂਜੀ,
ਇਹਦੀ ਕੀ ਖਾਸੀਅਤ ਹੈ?
ਖਾ- ਖਾਸੀਅਤ ਕੀ ਹੈ ਜੀ ਇਹਨਾਂ ਦੀ?
ਖਾਸੀਅਤ ਇਹਦੀ, ਆਂਡਾ ਸੌ ਰੁਪਏ ਦਾ ਵਿਕਦਾ ਤੇ ਹੁੰਦਾ ਓਡਾ ਹੀ ਆ ਬਈ, ਜਿੱਡਾ ਉਹ ਵੀ ਕੁਕੜੀ ਦਾ ਆਂਡਾ ਹੁੰਦਾ, ਹੁਣ ਆਂਡਾ ਓਡਾ ਹੀ ਹੁੰਦਾ ਹੈਗਾ, ਸੇਮ ਚੀਜ਼ ਉਹੀ ਹੁੰਦੀ ਹੈਗੀ ਆ, ਬਸ ਵੀ ਬਰੀਡ ਕਰਕੇ ਜਾਂ ਵੀ ਸੋਹਣੇ ਲੱਗਣ ਕਰਕੇ ਆਂਡਾ ਤਾਂ ਮਹਿੰਗਾ ਵਿਕਦਾ। ਜਿਹੜੇ ਫੈਂਸੀ
ਜਿਹੜੇ ਇਹਨਾਂ ਦੇ ਮੁਰਗੇ ਜਾਂ ਬੱਚੇ ਬਾਈ, ਉਹਨਾਂ ਨੂੰ ਫਿਰ ਤੁਸੀਂ ਮੀਟ ਵਾਸਤੇ ਸੇਲ ਕਰਦੇ ਨੇ ਕਿ ਉਹਦਾ ਕੀ ਕਰਦੇ ਆ?
ਉਹ ਉਹਨਾਂ
ਆਪਾਂ ਕੋਈ ਵੀ ਜਾਨਵਰ ਮੀਟ ਵਾਲੇ ਨੂੰ ਸੇਲ ਨਹੀਂ ਕਰਦੇ ਜੀ,
ਅੱਛਾ,
ਇਹ ਜਿਹੜੇ ਘਰੇ ਕੋਈ ਸ਼ੌਂਕ ਨੂੰ
ਕੋਈ ਬੱਕਰਾ।
ਸ਼ੌਂਕ
ਹਾਂਜੀ ਹਾਂਜੀ, ਸ਼ੌਂਕ
ਰੱਖਣਾ ਉਹੀ ਲੈ
ਨੂੰ ਰੱਖਿਆ।
ਨੂੰ ਰੱਖ, ਹਾਂਜੀ ਹਾਂਜੀ, ਜਿਹਨੇ ਰੱਖਣੇ ਆ ਉਹਨੂੰ ਹੀ ਲੈ ਕੇ, ਜਿਹਨੇ ਵੀ ਘਰੇ ਆ ਕੇ ਪਾਲਣੇ ਆ ਉਹਨੂੰ ਦਿੰਦੇ ਆ ਆਪਾਂ, ਜਾਂ ਕਿਸੇ ਨੇ ਮੀਟ ਵਾਲੇ ਨੂੰ ਦਿੰਦੇ।
ਕੇ ਜਾਊਗਾ।
ਭਲਾ ਆਪਣੇ ਇੱਥੇ ਮਰਿਆ ਬੱਕਰਾ ਹੋਵੇ ਜਾਂ ਕੋਈ ਜਾਨਵਰ ਮਰ ਜਾਂਦਾ, ਉਹ ਲੈਣ ਆਪਾਂ ਉਹਨੂੰ ਵੀ ਨਹੀਂ, ਮਰਿਆ ਚੀਜ਼ ਵੀ ਨਹੀਂ ਦਿੰਦੇ ਆਪਾਂ ਮੀਟ ਵਾਲੇ ਨੂੰ।
ਅੱਛਾ, ਤੁਸੀਂ ਮਤਲਬ ਜਿਵੇਂ ਦੇਸੀ ਮੁਰਗੀ ਆ, ਇਹ ਵੀ ਨਹੀਂ ਦਿੰਦੇ ਕਹਿਣ ਦਾ ਭਾਵ
ਨਹੀਂ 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 ਜੀ, ਦੇਸੀ ਆਪਾਂ ਦੇਸੀ ਰੱਖਦੇ ਨਹੀਂ ਹੈਗੇ, ਆਪਾਂ ਕੋਲ ਸੀਲ ਜਾਂ ਫੈਂਸੀ ਬਰੀਡ ਹੀ ਰੱਖਦੇ ਹਾਂ।
ਠੀਕ ਆ, ਫੈਂਸੀ ਬਰੀਡ ਹੁੰਦੀ ਹੈ।
ਹਾਂਜੀ, ਇਹ ਬੈਂਟਮ ਬਰੀਡ ਦਾ ਮੁਰਗਾ ਇਹ ਜੀ, ਫੈਂਸੀ ਬਰੀਡ ਹੀ ਆ ਜਾਂਦੀ ਹੈ ਇਹ ਵੀ।
ਅੱਛਾ,
ਇਹ ਛੋਟੇ ਛੋਟੇ ਹੀ ਰਹਿੰਦੇ ਆ ਮਤਲਬ ਕਿ ਇਹ
ਇਹ ਇਹ ਕਿੱਥੋਂ ਦਾ ਜੀ, ਕਿ- ਕਿਹੜੇ ਕਿਹੜੇ ਦੇਸ਼ ਦਾ ਇਹ?
ਇਹ ਹੈਗੀ ਤਾਂ ਆਪਣੇ ਬਾਹਰ ਦੀਆਂ ਬਰੀਡਾਂ ਸਾਰੀਆਂ ਹੀ, ਹੁਣ ਆਪਣੇ ਇੱਧਰ ਇਹਨਾਂ ਦੀ ਹੋਣ ਲੱਗ ਗਈ ਬਰੀਡਿੰਗ ਮਤਲਬ ਕਿ।
ਇਹ ਤੁਸੀਂ ਕਿੱਥੋਂ ਲਏ ਸੀ ਬਾਈ? ਇਹ ਬਾਹਰੋਂ ਇੰਪੋਰਟ
ਇਹ ਫਿਰ ਇੱਧਰ
ਇਹ ਆਪਾਂ ਨਹੀਂ ਨਹੀਂ ਇੰਪੋਰਟ ਨਹੀਂ, ਆਪਾਂ ਇੱਥੋਂ ਹੀ ਪਰਚੇਜ਼ ਕਰ ਲਏ, ਇੱਥੋਂ ਮਿਲ ਜਾਂਦੇ ਆ, ਆਪਣੇ ਆਮ ਪਿੰਡਾਂ ਦੇ ਵਿੱਚ ਅਵੇਲੇਬਲ ਹੈਗੇ ਆ।
ਕਰਾਏ ਕਿ?
ਕੰਮ ਦੇਖੋ ਬਾਈ ਜੀ, ਸ਼ੌਂਕ ਸੀਗਾ, ਮੰਨ ਲਾ ਵੀ ਆਪਣੇ ਘਰੇ ਸ਼ੁਰੂ ਤੋਂ ਹੀ ਘੋੜੀਆਂ ਜਾਨਵਰ ਰੱਖੇ ਹੁੰਦੇ ਸੀਗੇ, ਤੇ ਕਿਸੇ ਬਾਈ ਨੇ ਜਿਵੇਂ ਕਿਸੇ ਨੇ ਮੰਗ ਲਿਆ ਵੀ ਸਾਨੂੰ ਆਹ ਚੀਜ਼ ਚਾਹੀਦੀ, ਸਾਨੂੰ ਆਹ ਚੀਜ਼, ਉਹ ਇੱਕ ਇੱਕ ਕਰਕੇ ਆਪਾਂ ਦਵਾ ਆਉਂਦੇ ਸੀਗੇ ਵੀ ਆਹ ਚੀਜ਼ ਦਵਾ ਦੀ। ਬਾਅਦ ਚੋਂ ਹੌਲੀ ਹੌਲੀ ਇਹ ਸ਼ੌਂਕ ਨੂੰ ਆਪਾਂ ਕੰਮ 'ਚ ਤਬਦੀਲ ਕਰ ਲਿਆ, ਵੀ ਕੋਈ ਚੀਜ਼ ਮੰਗਦਾ ਸੀ ਆਪਾਂ ਬਾਅਦ 'ਚੋਂ ਚੀਜ਼ਾਂ ਲਿਆ ਕੇ ਰੱਖਣ ਲੱਗ ਗਏ, ਸੇਲ ਪਰਚੇਜ਼ ਕਰਨ ਲੱਗ ਗਏ ਉਹਨਾਂ ਚੀਜ਼ਾਂ ਦੀ ਫਿਰ। ਹਾਂਜੀ, ਇਹ ਟਰਕੀ ਹੈ ਜੀ।
ਅੱਛਾ, ਇਹ ਅੱਛਾ ਇਹ ਸਾਰੇ ਟਰਕੀ ਆ।
ਹਾਂਜੀ,
ਠੀਕ ਹੈ, ਠੀਕ ਹੈ। ਇਹ ਇਹਨਾਂ ਚੋਂ ਮਤਲਬ ਕਿਹੜੀ ਕਿਹੜੀ ਨਸਲ ਦੇ ਟਰਕੀ ਹੈਗੇ?
ਇਹਦੇ ਵਿੱਚ ਆਪਣੇ ਕੋਲ ਅਮਰੀਕਨ ਆ, ਜਿਹਨਾਂ ਦੇ ਵਿੱਚ ਚੀਨੇ ਕੇ ਹੈਗੇ ਜਿਹੜੇ ਵਾਈਟ ਤੇ ਬਲੈਕ ਆ, ਜਿਹੜੇ ਬਲੈਕ ਆ ਇਹ ਇੰਡੀਅਨ ਹੈਗੇ ਜੀ। ਇਹ ਸਾਰੇ ਅਡਲਟ ਪੀਸ ਆ ਜਿੰਨੇ ਹੈਗੇ ਆਪਣੇ ਕੋਲ।
ਤੇ ਜੇ ਮੰਨ ਕੇ ਚੱਲੋ ਵੀ ਕਿਸੇ ਨੇ ਇਹ ਸ਼ੌਂਕੀਆ ਤੌਰ ਤੇ ਘਰੇ ਰੱਖਣੇ ਹੋਣ, ਤੁਸੀਂ ਉਹਨੂੰ ਮਤਲਬ ਵੀ ਆਪਦਾ ਉਹਨਾਂ ਨੇ ਕੰਮ ਸ਼ੁਰੂ ਕਰਨਾ ਹੋਵੇ ਇਹ ਚੀਜ਼ ਦਾ, ਤੇ ਮਤਲਬ ਤੁਹਾਡੇ ਤੋਂ ਹੀ ਲੈ ਕੇ ਫਿਰ ਉਹ?
ਹਾਂਜੀ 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 ਹਾਂਜੀ, ਆਪਣੇ ਤੋਂ ਲੈ ਕੇ ਇਹਨਾਂ ਦੀ ਬਰੀਡਿੰਗ ਕਰਵਾ ਸਕਦੇ ਆ।
ਅੱਛਾ
ਬਰੀਡਿੰਗ ਇਹਨਾਂ ਦੀ ਬਹੁਤ ਹਾਈ ਲੈਵਲ ਤੇ ਹੁੰਦੀ ਆ ਆਪਣੇ ਇੱਧਰ ਪੰਜਾਬ ਦੇ ਵਿੱਚ, ਹੁਣ ਬਹੁਤ ਲੋਕ ਕਰਾਉਣ ਲੱਗ ਗਏ, ਪਹਿਲਾਂ ਨਹੀਂ ਸੀ, ਹੁਣ ਇਹਨਾਂ ਦੀ ਬਹੁਤ ਬਰੀਡਿੰਗ ਹੁੰਦੀ ਆ ਆਪਣੇ ਪੰਜਾਬ ਦੇ ਵਿੱਚ ਇਹਨਾਂ ਦੀ।
ਅੱਛਾ, ਤੁਸੀਂ ਵੀ ਇੱਥੋਂ ਹੀ ਮਤਲਬ ਪਰਚੇਸ ਕੀਤੇ ਸੀ, ਇੰਡੀ- ਇੰਡੀਆ ਤੋਂ ਪਰਚੇਸ ਕੀਤੇ ਸੀ?
ਹਾਂਜੀ ਹਾਂਜੀ, ਇੰਡੀਆ 'ਚ ਆਪਾਂ ਬਰੀਡਿੰਗ ਕਰਵਾਉਂਦੇ ਇਹਨਾਂ ਦੀ, ਮਤਲਬ ਕਿ ਇੱਥੇ ਨਹੀਂ ਕਰਾਉਂਦੇ, ਆਪਣੇ ਹੋਰ ਥਾਂ ਰੱਖੇ ਹੋਏ ਆ, ਉੱਥੋਂ ਬਰੀਡਿੰਗ ਕਰਵਾਉਂਦੇ ਇਹਨਾਂ ਦੀ ਆਪਾਂ। ਇਹ ਆਪਣੇ ਕੋਲੇ ਜਿੰਨੀਆਂ ਹੈਗੀਆਂ ਬੀਟਲ ਬੱਕਰੀਆਂ, ਬੀਟਲ ਬਰੀਡ ਦੀਆਂ ਬੱਕਰੀਆਂ ਇਹ, ਜਿਹਨੇ ਲੰਮੇ ਕੰਨਾਂ ਵਾਲੀਆਂ ਹੁੰਦੀਆਂ, ਉਹ ਆਪਣੇ ਕੋਲੇ ਬੱਕਰਾ ਹੈਗਾ ਜੀ। ਇਹਦਾ ਜਿਹੜਾ ਫਾਦਰ ਆ, ਇਹ ਤੋਂਗਾ ਤੇ ਫੁੱਲੇ ਵਾਲੀ ਮੰਡੀ ਤੋਂ ਚੈਂਪੀਅਨ ਰਹਿ ਚੁੱਕਿਆ ਜੀ, ਤੇ ਮਦਰ ਵੀ ਇਹਦੀ ਚੈਂਪੀਅਨ ਸੀਗਾ। ਪੂਰੀ ਟੌਪ ਕੁਆਲਿਟੀ ਦਾ ਇਹ ਜਿਹੜਾ ਮਤਲਬ ਕਿ ਬੀਟਲ ਆਪਣੇ ਬਰੀਡ ਦਾ ਬੱਕਰਾ ਆਪਣੇ ਕੋਲੇ।
ਅੱਛਾ ਅੱਛਾ,
ਹਾਂਜੀ, ਇਹ ਆਪਾਂ ਜੀ ਜਲਦੀ ਜਲਦੀ ਵੀ ਬਰੀਡਿੰਗ ਵੀ ਸਟਾਰਟ ਕਰਾਂਗੇ, ਮਤਲਬ ਕਿ ਸਟੱਡ ਸਰਵਿਸ ਸਟਾਰਟ ਕਰਾਂਗੇ, ਛੱਡਾਂਗੇ ਇਹਨੂੰ ਆਪਾਂ ਸਟੱਡ ਸਰਵਿਸ।
ਮੀ- ਅੱਛਾ, ਮੀਟਿੰਗ ਮੂਟਿੰਗ ਵਗੈਰਾ ਤੇ।
ਹਾਂਜੀ, ਛੱਡਿਆ ਕਰਾਂਗੇ, ਹੁਣ ਨਹੀਂ ਛੱਡਦੇ, ਮਤਲਬ ਕਿ ਟਾਈਮ ਪਾ ਕੇ। ਇਹ ਹੈ ਬੀਟਲ ਨਸਲ ਦੀ ਬੱਕਰੀ ਹੈ ਇਹ, ਇਹ ਆਪਾਂ ਨੂੰ ਅਲਬਖਸ਼ ਘੋੜੇ ਵਾਲੇ ਬਾਈ ਸ਼ੈਰੀ ਤੋਂ ਗਿਫਟ ਆਈ ਹੈ ਇਹ।
ਅੱਛਾ
ਹਾਂਜੀ, ਬਾਈ ਕੋਲ ਬਹੁਤ ਟੌਪ ਕੁਆਲਿਟੀ ਜਾਨਵਰ ਹੁੰਦੇ, ਬਾਈ ਨੇ ਆਪਾਂ ਨੂੰ ਗਿਫਟ ਕੀਤੀ, ਆਪਾਂ ਕਿਸੇ ਮੁੱਲ ਤੇ ਵੀ ਸੇਲ ਨਹੀਂ ਕਰਨੀ ਹੈਗੀ ਇਹ ਬੱਕਰੀ।
ਅੱਛਾ, ਇਹ ਸੇਲ ਨਹੀਂ ਕਰ।
ਹਾਂਜੀ, ਇਹ ਸ਼ੌਂਕ ਨੂੰ ਰੱਖੀ ਹੋਈ ਆ ਆਪਾਂ ਘਰੇ ਬੱਕਰੀ।
ਹਾਂਜੀ।
ਤੇ ਇਹਦੀ ਇਹਦੀ ਕੀ ਖਾਸ ਖਾਸੀਅਤ ਕੀ ਹੈ ਇਸ?
ਖਾਸੀਅਤ ਇਹਦੀ ਦੇਖੋ, ਇਹ ਤਾਂ ਹੈਗੀ ਹੈ ਪੂਰੀ ਟੌਪ ਕੁਆਲਿਟੀ ਦੀ ਆ, ਮਤਲਬ ਕਿ ਇਹਦੇ ਜਿਹੜੇ ਮਦਰ ਫਾਦਰ ਆ ਉਹ ਚੈਂਪੀਅਨ ਆ, ਤੇ ਚੈਂਪੀਅਨ ਤੁਹਾਨੂੰ ਪਤਾ ਹੀ ਹੈ ਵੀ ਚੀਜ਼ ਚੰਗੀ ਹੁੰਦੀ ਹੈ ਚੈਂਪੀਅਨ ਦੀ।
ਇੱਕ ਬਈ ਆਹ ਕੀ ਚੀਜ਼ ਆ ਯਾਰ, ਲੱਗਦੇ ਤਾਂ ਮੈਨੂੰ ਚੂਹੇ ਜਿਹੇ ਪਏ ਆ, ਇਹ ਕੀ ਚੀਜ਼ ਆ ਇਹ?
ਇਹ ਬਾਈ ਜੀ ਨਾ ਤਾਂ ਇਹ ਚੂਹੇ ਆ ਤੇ ਨਾ ਇਹ ਖਰਗੋਸ਼ ਆ, ਇਹ ਗਿੰਨੀ ਪਿੱਗ ਆ ਇਹ।
ਹਾਂ ਹਾਂ।
ਨਾ ਇਹਨਾਂ ਦੇ ਚੂਹਿਆਂ ਦੀ ਪੂਛ ਹੁੰਦੀ ਆ, ਇਹਨਾਂ ਦੀ ਪੂਛ ਨਹੀਂ ਹੁੰਦੀ। ਇਹ ਘਰ ਦੇ ਵਿੱਚ ਰੱਖੇ ਬੜੇ ਸੋਹਣੇ ਲੱਗਦੇ ਆ, ਲੋਕ ਸ਼ੌਂਕ ਤੇ ਸ਼ੌਂਕ ਦੇ ਤੌਰ ਤੇ ਰੱਖਦੇ ਇਹਨਾਂ ਨੂੰ ਘਰੇ, ਸੋਹਣੇ ਲੱਗਦੇ ਆ ਰੱਖੇ ਹੋਏ ਘਰੇ, ਜਵਾਕਾਂ ਨੂੰ ਬਹੁਤ ਪਸੰਦ ਆਉਂਦੇ ਆ ਇਹ, ਜਵਾਕ ਬਹੁਤ ਪਸੰਦ ਕਰਦੇ ਇਹਨਾਂ ਨੂੰ।
ਅੱਛਾ। ਸ਼ੌਂਕ ਅੱਛਾ। ਅੱਛਾ, ਨਹੀਂ ਇਹਨਾਂ ਦਾ ਇਹਨਾਂ ਦਾ ਕੱਦ ਕਿੰਨਾ ਕਿੰਨਾ ਕੀ ਵੱਧਦਾ? ਜਿਹੜੇ ਨਾਰਮਲ ਖਰਗੋਸ਼ ਹੁੰਦੇ ਆ ਉਹਨਾਂ ਉਹਨਾਂ ਦੇ ਨਾਲੋਂ ਕਿੰਨਾ ਹੀ ਕੱਦ ਵੱਧ ਜਾਂਦਾ?
ਇਹ ਬਸ ਜਿੱਡੇ ਉਹ ਆ ਫਿਰਦਾ ਵਾਈਟ ਕਲਰ ਦਾ, ਇਹ ਫੁੱਲ ਵੱਡਾ।
ਆ ਆ ਅੱਛਾ, ਆ ਆਹ ਵਾਲਾ ਆ, ਅੱਛਾ, ਫੁੱਲ ਵੱਡਾ ਆਹ ਵਾਲਾ ਵਾਈਟ।
ਹਾਂਜੀ ਹਾਂਜੀ, ਵੱਡਾ, ਹਾਂ, ਏਡੇ ਏਡੇ ਰਹਿੰਦੇ ਇਹ।
ਅੱਛਾ, ਠੀਕ ਠੀਕ।
ਹਾਂਜੀ, ਛੋਟੇ ਛੋਟੇ ਰਹਿੰਦੇ ਆ ਇਹ, ਚੂਹਿਆਂ ਵਾਂਗੂ ਹੁੰਦੇ ਆ।
ਆਹ ਕਿਹੜੀ ਬਰੀਡ ਦਾ ਯਾਰ ਬੱਕਰਾ?
ਇਹ ਬਾਈ ਜੀ ਪਿਗਮੀ ਬਰੀਡ ਦਾ ਬੱਕਰਾ ਇਹ।
ਅੱਛਾ।
ਇਹ ਪੰਜਾਬ 'ਚ ਬਹੁਤ ਰੇਅਰ ਹੈ, ਦੋ ਬੰਦਿਆਂ ਕੋਲ ਹੀ ਹੈ ਪੰਜਾਬ ਦੇ ਵਿੱਚ, ਇੱਕ ਆਪਣੇ ਕੋਲ ਆ ਤੇ ਇੱਕ ਬਾਈ ਕੋਲ ਹੋਰ ਹੈ ਇਹ।
ਅੱਛਾ, ਨਹੀਂ
ਹਾਂਜੀ।
ਇਹ ਤੁਸੀਂ ਕਿੱਥੋਂ ਲਿਆ ਸੀ ਬਾਈ?
ਇਹ ਕਿੱਥੋਂ ਲਿਆ ਸੀ ਤੁਸੀਂ?
ਇਹ ਆਪਾਂ ਨੂੰ ਗਿਫਟ ਆਇਆ ਸੀਗਾ ਇਹ।
ਅੱਛਾ, ਗਿਫਟ ਆਇਆ।
ਹਾਂਜੀ, ਗਿਫਟ ਆਇਆ ਸੀ ਆਪਾਂ ਨੂੰ।
ਇਹ ਇਹ ਕਿੰਨੇ ਕਿੰਨੇ ਚਿਰ ਕਿੰਨੇ ਚਿਰ ਦਾ ਹੋ ਗਿਆ ਜੀ?
ਇਹ ਪੂਰਾ ਅਡਲਟ ਆ, ਬਰੀਡਿੰਗ ਸਟੱਡ ਸਰਵਿਸ ਵਾਸਤੇ ਰੈਡੀ ਹੈ।
ਅੱਛਾ, ਮਤਲਬ ਮੀਟਿੰਗ ਮੀਟਿੰਗ ਜੇ ਕੋਈ ਕਰਾਉਣਾ ਚਾਹੁੰਦਾ ਹੋਵੇ ਕਰਵਾ ਸਕਦਾ?
ਹਾਂਜੀ, ਮੀਟਿੰਗ ਕਰਦਾ। ਹਾਂਜੀ ਹਾਂ, ਕਰਵਾ ਸਕਦਾ, ਪਰ ਇਹਦੀ ਆਪਣੇ ਕੋਲ ਹੈ ਨਹੀਂ ਇਹਦੇ ਨਾਲ ਦੀ, ਮਤਲਬ ਕਿ ਨਸਲ ਹੈ ਨਹੀਂ ਇਹ ਨਾਲ ਦੀ।
ਇਹਦੇ ਨਾਲ ਦੀ ਨਸਲ ਹੈ।
ਇਹ ਦੂਜੀਆਂ ਬੱਕਰੀਆਂ ਤੇ ਵੀ ਹੋਰ ਛੱਡ ਦਿੰਦੇ ਕਿ ਨਹੀਂ ਛੱਡਦੇ?
ਨਹੀਂ ਛੱਡ, ਦੂਜਿਆਂ ਦੇ ਨਹੀਂ ਛੱਡਦੇ ਆਪਾਂ ਜੀ। ਹਾਂਜੀ ਹਾਂ,
ਇਹਦੇ ਨਾਲ ਦੀ ਕੋਈ ਹੋਊਗੀ ਤਾਂ ਬੱਕਰੀ ਲੈਣੀ।
ਉਹ ਉਹ ਉਹ।
ਇਹਦੇ ਨਾਲ ਦੀ ਹੋਊਗੀ ਉਹ ਤੇ ਛੱਡ ਦਿੰਦੇ। ਹਾਂਜੀ।